EVM ਦੇ ਖਿਲਾਫ, EVM ਹਟਾਓ, ਲੋਕਤੰਤਰ ਬਚਾਓ। 31 ਤਰੀਕ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਆ ਭਾਰਤ ਮੁਕਤੀ ਮੋਰਚਾ ਵੱਲੋਂ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਘੇਰਿਆ ਜਾ ਰਿਹਾ ਮੀਡੀਆ ਦੁਆਰਾ ਕਿ ਮੋਦੀ ਦਾ ਮੈਜਿਕ ਚੱਲ ਰਿਹਾ ਜੀ, ਮੋਦੀ ਦੀ ਸਰਕਾਰ ਆ ਰਹੀ ਹੈ। ਇਹ ਜੇ ਮੈਜਿਕ ਹੈਗਾ ਤਾਂ ਬੈਲਟ ਪੇਪਰ ਤੇ ਵੀ ਦਿਖਾ ਦਿਓ ਮੈਜਿਕ ਸਾਰਾ। ਜਿਹੜੀ machine the patent Election Commission of India ਦੇ ਕੋਲੇ ਨਹੀਂ ਹੈਗਾ, ਉਹਦੇ 'ਚ ਇਹ ਕਿਹਾ ਗਿਆ ਕਿ ਇਹ free, fair and transparent election ਇਹਦੇ ਨਾਲ ਨਹੀਂ ਹੋ ਸਕਦਾ EVM ਦੇ ਨਾਲ।
ਜੀ, ਕੀ ਨਾਮ ਹੈ ਜੀ ਤੇ ਕਿਹੜੀ ਜਥੇਬੰਦੀ ਹੈ ਤੇ ਕੀ ਮਾਮਲਾ ਹੈ?
ਸਰ, ਮੇਰਾ ਨਾਮ ਦੀਪ ਸ਼ੇਰਗਿੱਲ ਆ ਔਰ ਅੱਜ ਅਸੀਂ ਭਾਰਤ ਮੁਕਤੀ ਮੋਰਚਾ ਦੇ ਜਿਹੜੇ 567 ਜ਼ਿਲ੍ਹਿਆਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀਗਾ EVM ਦੇ ਖਿਲਾਫ, EVM ਹਟਾਓ, ਲੋਕਤੰਤਰ ਬਚਾਓ ਔਰ ਬੈਲਟ ਪੇਪਰ ਲਿਆਓ ਦੇ ਤਹਿਤ ਪਹਿਲਾ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ 5 ਜਨਵਰੀ ਦਾ ਸੀਗਾ ਔਰ ਉਸ ਤੋਂ ਬਾਅਦ ਉਹ ਮੈਮੋਰੰਡਮ ਦੇਣ ਦਾ ਸੀਗਾ। ਸੈਕੰਡਲੀ ਜਿਹੜਾ 10 ਜਨਵਰੀ ਨੂੰ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਪੂਰੇ ਸਾਰੇ 567 ਜ਼ਿਲ੍ਹਿਆਂ ਦੇ ਡੀਸੀ ਦਫ਼ਤਰ ਆ ਕੇ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਬਠਿੰਡਾ ਦੇ ਵਿੱਚ ਗੋਲ ਟਿੱਕੀ ਤੋਂ ਚੱਲ ਕੇ ਇੱਥੇ ਮਿੰਨੀ ਸੈਕਟਰੀਏਟ ਤੱਕ ਜਿਹੜਾ ਰੈਲੀ ਪ੍ਰਦਰਸ਼ਨ ਦੇ ਤਹਿਤ ਜਿਹੜਾ ਅਸੀਂ EVM ਹਟਾਓ, ਲੋਕਤੰਤਰ ਬਚਾਓ, ਬੈਲਟ ਪੇਪਰ ਲਿਆਓ ਜਿਹੜਾ ਅਭਿਆਨ ਦੇ ਤਹਿਤ ਅਸੀਂ ਇਹ ਲਿਆਂਦਾ ਆ। ਔਰ 31 ਤਰੀਕ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਆ ਭਾਰਤ ਮੁਕਤੀ ਮੋਰਚਾ ਵੱਲੋਂ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਘੇਰਿਆ ਜਾ ਰਿਹਾ। ਔਰ ਸਾਡੀ ਮੰਗ ਇਹੀ ਹੈ ਕਿ ਜਿਹੜਾ ਇਹ ਮੁਲਕ ਆ, ਵੀ ਮੁਲਕ ਦੇ ਵਿੱਚ ਦੱਸਿਆ ਜਾਂਦਾ ਲੋਕਾਂ ਨੂੰ ਮਨੂਵਾਦੀ ਮੀਡੀਆ ਦੁਆਰਾ ਕਿ ਮੋਦੀ ਦਾ ਮੈਜਿਕ ਚੱਲ ਰਿਹਾ ਜੀ, ਮੋਦੀ ਦੀ ਸਰਕਾਰ ਆ ਰਹੀ ਹੈ, ਫਲਾਣਾ ਢਿਮਕਾ ਜੋ ਕੁਝ ਵੀ ਆ। ਅਸੀਂ ਭਾਰਤ ਮੁਕਤੀ ਮੋਰਚਾ ਵੱਲੋਂ ਇਹ ਕਹਿੰਦੇ ਆ ਕਿ ਤੁਹਾਡਾ ਜੋ ਤੁਸੀਂ ਕਹਿੰਦੇ ਹੋ ਉਹ ਸਾਰਾ ਕੁਝ ਸਹੀ ਆ, ਲੇਕਿਨ ਸਾਨੂੰ ਇੱਕ ਗੱਲ ਕਲੀਅਰ ਕਰ ਦਿਓ ਕਿ ਜੇ ਮੈਜਿਕ ਹੈਗਾ ਤਾਂ ਬੈਲਟ ਪੇਪਰ ਤੇ ਵੀ ਦਿਖਾ ਦਿਓ ਮੈਜਿਕ ਸਾਰਾ, ਕਿ ਨਹੀਂ ਜੀ? ਜਿਹੜੀ machine the patent Election Commission of India ਦੇ ਕੋਲੇ ਨਹੀਂ ਹੈਗਾ, ਮਤਲਬ ਜਿਹੜੀਆਂ ਵਰਲਡ ਦੀਆਂ ਆਰਗੇਨਾਈਜੇਸ਼ਨ ਆ, ਉਹਨਾਂ ਨੇ ਪੇਟੈਂਟ ਨਹੀਂ ਕੀਤੀ ਉਹ ਮਸ਼ੀਨ। ਜਦੋਂ ਪੇਟੈਂਟ ਨਹੀਂ ਕੀਤੀ ਤਾਂ ਵਰਲਡ ਦੀਆਂ ਜਿਹੜੀਆਂ ਲੋਕਾਂ ਦੀਆਂ ਨੁਮਾਇੰਦਾ ਜਮਾਤਾਂ ਆ, ਉਹ ਉਹਦੇ ਤੇ ਟਰਸਟ ਨਹੀਂ ਕਰ ਰਹੀਆਂ। ਸਾਡੀ ਇਲੈਕਟ੍ਰੋਨਿਕ VOTING machine ਦੇ ਉੱਤੇ ਜਿਹੜੀ ਇੰਡੀਆ ਚੱਲ ਰਹੀ ਆ, ਉਹਦੇ ਉੱਤੇ ਉਹਨੂੰ ਪੇਟੈਂਟ ਨਹੀਂ ਮਿਲਿਆ, ਤਾਂ it means ਜੇ ਡਾਊਟ ਇੰਟਰਨੈਸ਼ਨਲ ਲੈਵਲ ਤੇ ਹੈਗਾ ਤਾਂ ਮੈਂ ਇੱਕ ਆਮ ਭਾਰਤੀ ਨਾਗਰਿਕ ਹੋਣ ਦੇ ਨਾਤੇ, ਇੱਕ ਆਮ ਵੋਟਰ ਹੋਣ ਦੇ ਨਾਤੇ ਇਹ ਕਹਿਣਾ ਆ, ਕਿਉਂਕਿ ਜਿਹੜਾ ਭਾਰਤ ਦਾ ਸੰਵਿਧਾਨ ਆ ਉਹ ਸਾਨੂੰ ਇਸ ਮੁਲਕ ਦੇ ਨਾਗਰਿਕਾਂ ਨੂੰ ਮਾਲਕ ਬਣਾਉਂਦਾ ਔਰ ਅਸੀਂ ਮਾਲਕ ਆ। ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕਮਿਸ਼ਨਰ ਆ ਉਹ ਸਾਡੇ ਨੌਕਰ ਆ ਔਰ ਅਸੀਂ ਮਾਲਕ ਹੋਣ ਦੇ ਨਾਤੇ ਇਹ ਕਹਿੰਦੇ ਆ ਕਿ ਜਿਹੜੇ ਇਲੈਕਸ਼ਨ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਟੈਕਸ ਦੇ ਪੈਸਿਆਂ ਦੇ ਵਿੱਚੋਂ ਉਹਨਾਂ ਨੂੰ ਤਨਖਾਹਾਂ ਦਿੰਦੀਆਂ, ਉਹ ਸਾਡੇ ਨੌਕਰ ਆ। ਅਸੀਂ ਚਾਹੁੰਦੇ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਆ ਉਹ EVM machine ਸਾਡੇ ਤੇ ਥੋਪੇ ਨਾ। ਅਸੀਂ ਜਿਹੜੀਆਂ ਆਪਦੇ ਵੋਟਾਂ ਦੀ ਪਾਵਰ ਆ ਉਹ ਬੈਲਟ ਪੇਪਰ ਰਾਹੀਂ ਉਹਨੂੰ ਯੂਜ਼ ਕਰਨਾ ਚਾਹੁੰਦੇ ਆ। ਤਾਂ ਇੰਨੀ ਸਾਡੀਆਂ ਬੇਨਤੀਆਂ ਪ੍ਰਵਾਨ ਹੋਣੀਆਂ ਚਾਹੀਦੀਆਂ। ਧੰਨਵਾਦ।
ਤੁਹਾਨੂੰ ਇਸ ਤੇ ਕੀ ਡਾਊਟ ਹੈ ਕਿ ਕੀ ਕਾਰਨ ਹੈ?
ਸਾਨੂੰ ਡਾਊਟ ਇਹ ਹੈ ਵੀਰ ਜੀ, 8 ਅਕਤੂਬਰ 2013 ਦੇ ਵਿੱਚ ਕੇਸ ਲਾਇਆ ਸੀਗਾ ਸੁਬਰਮਣਿਅਮ ਸਵਾਮੀ ਨੇ, BJP ਦੇ ਲੀਡਰ ਨੇ। ਉਹਦੇ ਵਿੱਚ ਜਿਹੜੀ ਉਹਦੀ ਵਰਡਿਕਟ ਆਈ ਆ, ਜਿਹੜੀ ਸੁਪਰੀਮ ਕੋਰਟ ਵੱਲੋਂ ਹੋਈ ਆ, ਉਹਦੇ 'ਚ ਇਹ ਕਿਹਾ ਗਿਆ ਕਿ ਇਹ free, fair and transparent election ਇਹਦੇ ਨਾਲ ਨਹੀਂ ਹੋ ਸਕਦਾ EVM ਦੇ ਨਾਲ। ਔਰ ਉਸ ਤੋਂ ਬਾਅਦ ਜਿਹੜੀਆਂ VVPAT ਮਸ਼ੀਨਾਂ ਲੱਗਦੀਆਂ, ਉਹ ਅਸੀਂ ਸੰਘਰਸ਼ ਕਰਕੇ ਫਿਰ ਲਵਾਈਆਂ। ਉਹਦੀ ਜਿਹੜੀ ਜੱਜਮੈਂਟ ਸੀਗੀ VVPAT ਮਸ਼ੀਨਾਂ ਲਾਉਣ ਵਾਸਤੇ, ਉਹ ਆ ਗਈ ਸੀ 8 ਅਕਤੂਬਰ 2013 ਨੂੰ। ਲੇਕਿਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਨੂੰ ਕਹਿ ਲਓ ਵੀ ਕੰਟੈਂਪਟ ਆਫ ਕੋਰਟ ਕਰਕੇ, ਮਤਲਬ 0.03% ਜਿਹੜਾ ਉਹ VVPAT ਮਸ਼ੀਨਾਂ ਲਾਈਆਂ ਸੀਗੀਆਂ। ਔਰ ਇਹਦੇ ਵਿੱਚ ਇੱਕ ਹੋਰ ਹੈਗਾ ਕਿ ਜਿਹੜੀਆਂ ਵੀ VOTING ਹੋ ਰਹੀ ਆ, ਉਹਦੀਆਂ ਤੁਸੀਂ ਪਰਚੀਆਂ 1 ਸਾਲ ਤੱਕ ਰੱਖਣੀਆਂ ਹੁੰਦੀਆਂ। 2019 ਦੇ ਇਲੈਕਸ਼ਨ ਤੋਂ ਬਾਅਦ ਇਹਦੀਆਂ ਜਿਹੜੀਆਂ ਪਰਚੀਆਂ ਆ, ਇਲੈਕਸ਼ਨ ਕਮਿਸ਼ਨ ਨੇ ਚੋਰੀ ਚੋਰੀ 4 ਮਹੀਨਿਆਂ ਬਾਅਦ ਇਹਨੂੰ ਸਾੜ ਦਿੱਤਾ ਸੀਗਾ ਕਿ ਇਹ ਵੀ ਇੱਕ ਖਦਸ਼ਾ ਇਹਦੇ ਤੇ ਜਤਾਇਆ ਜਾ ਸਕਦਾ ਵੀ ਉਹਦੇ 'ਚ ਕੋਈ ਨਾ ਕੋਈ ਧਾਂਦਲੀ ਹੋਈ ਸੀ 2019 ਦੇ ਇਲੈਕਸ਼ਨ ਵਿੱਚ ਵੀ, ਤਾਂ ਹੀ ਉਹਨੂੰ 1 ਸਾਲ ਨਹੀਂ ਰੱਖਿਆ ਗਿਆ ਉਹ VVPAT ਦੀਆਂ ਪਰਚੀਆਂ ਨੂੰ। ਤੇ ਇਸ ਲਈ ਮੈਂ ਇੱਕ ਆਮ ਨਾਗਰਿਕ ਹਾਂ, ਸਾਡੀਆਂ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ, ਸਾਡੇ ਰੁਜ਼ਗਾਰ ਖਤਮ ਕੀਤੇ ਜਾ ਰਹੇ ਆ। ਸਾਨੂੰ ਪੂਰਾ ਪੂਰਾ ਸ਼ੱਕ ਆ ਕਿ EVM ਮਸ਼ੀਨਾਂ ਰਾਹੀਂ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਵੋਟਾਂ ਦਿੰਦੇ ਨਹੀਂ ਆ ਜਿਹੜੇ ਸਾਡੀਆਂ ਨੌਕਰੀਆਂ ਖਾ ਰਹੇ ਆ, ਜਾਂ ਸਾਡੇ ਖਿਲਾਫ ਇਹ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ, ਡਰਾਈਵਰਾਂ ਦੇ ਖਿਲਾਫ ਤੇ ਦੂਜੇ ਸਾਰਿਆਂ ਦੇ ਖਿਲਾਫ ਜਿਹੜੇ ਕਾਨੂੰਨ ਆਏ ਆ, ਉਹ ਲੋਕਾਂ ਦੇ ਖਿਲਾਫ ਇੰਨੇ ਮਾੜੇ ਕਾਨੂੰਨ ਨੂੰ ਲਿਆਉਣ ਤੋਂ ਬਾਅਦ ਵੀ ਅਸੀਂ ਤਾਂ ਵੋਟਾਂ ਦਿੰਦੇ ਨਹੀਂ ਆ। ਹੁਣ ਵੋਟ ਪਾ ਕੌਣ ਜਾਂਦਾ ਹੈ? ਅਸੀਂ ਤਾਂ ਪਾਉਂਦੇ ਨਹੀਂ ਆ। ਹੁਣ ਜੇ ਨਹੀਂ ਅਸੀਂ ਪਾ ਰਹੇ ਤਾਂ ਇਹ ਜਿਹੜੀਆਂ ਸਾਡੇ ਅਧਿਕਾਰ ਖੋਹਣ ਵਾਲੀਆਂ ਸਰਕਾਰਾਂ ਵਾਰ-ਵਾਰ ਕਿਉਂ ਆ ਰਹੀਆਂ? ਉਹਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਪ੍ਰੂਫ ਸਾਨੂੰ ਮਿਲਦਾ ਉਹ EVM machine ਦੇ ਉੱਤੇ ਸਾਡਾ ਖਦਸ਼ਾ ਹੈ, ਤਾਂ ਉਹ ਇਹ ਖਦਸ਼ਾ ਨਿਵਾਰਨ ਹੋਣਾ ਚਾਹੀਦਾ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜਾ ਬੈਲਟ ਦੇ ਉੱਤੇ ਜਿਹੜੀ VOTING ਉਹ ਕਰਵਾਉਣੀ ਚਾਹੀਦੀ।
ਹੁਣ ਵੱਡੀ ਗਿਣਤੀ ਵਿੱਚ ਲੋਕ ਨੋਟਾ ਨੂੰ ਕੋਈ ਵੋਟ ਪਾਉਂਦੇ ਹੈਗੇ, ਉਹਦੀ ਕਾਊਂਟਿੰਗ ਕਿਉਂ ਨਹੀਂ ਕੀਤੀ ਜਾਂਦੀ ਵੀ ਇਹਦਾ ਸਾਫ ਹੈਗਾ?
ਕਿ ਤੁਸੀਂ ਭਾਵੇਂ ਜਾ ਕੇ ਕੋਲੇ ਵੀ ਖੜ ਗਏ ਨਾ ਮਸ਼ੀਨ ਦੇ, ਤੁਹਾਡੀ ਵੋਟ ਪੈ ਗਈ। ਸਮਝੇ? ਤਾਂ ਨੋਟਾ ਤੇ ਤੁਸੀਂ ਕਰ ਰਹੇ ਆ ਜਾਂ ਜਿੱਥੇ ਵੀ ਜਾ ਰਹੇ ਆ, ਉਹ ਨੋਟਾ ਜਿਹੜੇ ਪਾ ਕੇ ਆਉਂਦੇ ਹੋ ਨੋਟਾਂ ਨੂੰ, ਉਹਨਾਂ ਦੀ ਕਾਊਂਟਿੰਗ ਹੈ ਵੀ ਕਿੰਨੇ ਲੋਕ ਪਾ ਕੇ ਆ? ਜੇ 1000 ਪਾ ਕੇ ਤੇ ਉਹ 'ਚ 100 ਦਿਖਾ ਰਿਹਾ ਨੋਟਾ, 900 ਕਿੱਧਰ ਜਾ ਰਹੀ ਹੈ? ਇਹ ਕਦੇ ਦੇਖਿਆ ਤੁਸੀਂ ਜਾ ਕੇ? ਔਰ ਦੂਜੀ ਗੱਲ ਆ ਕਿ ਜਿਹੜੀ EVM machine ਆ, ਇਲੈਕਟ੍ਰੋਨਿਕ VOTING machine ਆ, ਉਹਦੇ ਵਿੱਚ ਰੀਫਰੈਸ਼ ਦੀ, ਰੀਕਾਊਂਟਿੰਗ ਦੀ ਆਪਸ਼ਨ ਹੈ ਨਹੀਂ। ਰੀਕਾਊਂਟਿੰਗ ਦੀ ਆਪਸ਼ਨ ਨਹੀਂ ਆ। ਉਹ 'ਚ ਇੱਕ ਆ ਜਾਂ 1000 ਆ ਸਿੱਧਾ। ਉਹਨੂੰ ਤੁਸੀਂ 1 2 3, ਪਹਿਲੀ ਕਿੰਨੂੰ, ਦੂਜੀ ਕਿੰਨੂੰ, ਇਹ ਨਹੀਂ ਗਿਣ ਸਕਦੇ। ਇਹ ਆਪਸ਼ਨ ਹੈ ਨਹੀਂ ਉਹਦੇ ਵਿੱਚ, ਜੇ ਤੁਹਾਡੀ ਨੌਲੇਜ ਵਾਸਤੇ, ਕਿਉਂਕਿ ਤੁਸੀਂ ਚੌਥੇ ਥੰਮ੍ਹ ਆ ਸਾਡੇ ਮੁਲਕ ਦੇ। ਇਸ ਲਈ ਇਹ ਚੀਜ਼ ਜਿਹੜੀ ਆ, ਜਿਹੜੇ ਵੱਡੇ ਚੈਨਲ ਆ, ਕਿਉਂਕਿ ਉਹ ਖਰੀਦੇ ਹੋਏ ਆ ਅਡਾਨੀ ਅੰਬਾਨੀ ਦੇ, ਉਹ ਸਾਡੀਆਂ ਗੱਲਾਂ ਨਹੀਂ ਪਹੁੰਚਾਉਂਦੇ। ਅਸੀਂ ਪਿਛਲੇ 5 ਸਾਲਾਂ ਤੋਂ ਇਹਦੇ ਖਿਲਾਫ ਲੜ ਰਹੇ ਹਾਂ, ਪਰ ਸਾਡੀ ਆਵਾਜ਼ ਅੱਜ ਤੱਕ ਉਹ ਨਹੀਂ ਸੁਣੀ ਗਈ। ਪਰ ਹੁਣ ਜਿਹੜੀ ਸਾਡੀ ਆਵਾਜ਼, ਸਾਨੂੰ ਲੱਗਦਾ ਵੀ ਜਿਹੜੀ ਸਾਡੇ ਕੀਤੇ ਹੋਏ ਮਿਹਨਤ ਦਾ ਉਹ ਫਲ ਸਾਨੂੰ ਮਿਲੂਗਾ ਔਰ 31 ਜਨਵਰੀ 2024 ਨੂੰ ਅਸੀਂ ਦਿੱਲੀ ਵਿਖੇ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਹੈੱਡ ਆਫਿਸ ਆ, ਉੱਥੇ ਜਾ ਰਹੇ ਹਾਂ ਔਰ ਇਲੈਕਸ਼ਨ ਕਮਿਸ਼ਨ ਕੋਲੇ ਵੀ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਉਹ ਬੈਲਟ ਦੇ ਰਾਹੀਂ ਆਪਦਾ ਜਿਹੜਾ ਉਹ ਫੈਸਲਾ ਦੇ ਦਿੱਤਾ ਜਾਵੇ। ਧੰਨਵਾਦ।